ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਸਾਡੇ ਕੋਲ ਆਏ ਸਾਡੇ ਰਿਸ਼ਤੇਦਾਰਾਂ ਦੇ ਲੜਕੇ ਹਤਿੰਦਰ ਸਿੰਘ, ਪਿੰਡ ਮਹਿਤੋਤ, ਜਿਹੜੇ ਕਿ ਇੱਕ ਪੇਸ਼ੇ ਵਜੋਂ ਇੱਕ ਵਕੀਲ ਹੈ, LLB ਕਰ ਚੁੱਕੇ ਆ, BA LLB ਕੀਤੀ ਹੈ?
ਹਾਂਜੀ।
BA LLB ਕਰ ਚੁੱਕੇ ਆ ਤੇ ਨਾਲ ਨਾਲ ਆਪਣਾ ਖੇਤੀਬਾੜੀ ਦਾ ਕੰਮ ਕਰਦੇ ਆ। ਅੱਜ ਸਾਡੇ ਕੋਲ ਤੂੜੀ ਦੀ ਮਸ਼ੀਨ ਲੈ ਕੇ ਆਏ ਤੂੜੀ ਬਣਾਉਣ। ਅਸੀਂ ਵਕੀਲ ਸਾਹਿਬ ਦੀ ਤੁਹਾਡੇ ਨਾਲ ਗੱਲ ਵੀ ਕਰਾਉਂਦੇ ਆ ਕਿ ਇਹਨਾਂ ਨੂੰ ਖੇਤੀਬਾੜੀ ਦੇ ਨਾਲ ਕਿਵੇਂ ਪਿਆਰ ਹੈ, ਕਿਉਂਕਿ ਸਾਰਾ ਪਰਿਵਾਰ ਇਹ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਸ਼ੁਰੂ ਤੋਂ ਹੀ। ਇਹਨਾਂ ਦੇ ਬਾਬਾ ਜੀ, ਇਹਨਾਂ ਦੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ, ਜੋ ਸਾਡੇ ਭਰਾ ਏ, ਦਰਸ਼ਨ ਸਿੰਘ ਦਾ ਬੇਟਾ ਹੈ ਪਿੰਡ ਮਹਿਤੋਤ ਤੇ। ਤੇ ਆਪਾਂ ਤੁਹਾਡੀ ਇਹਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ। ਹਾਂਜੀ ਅਤਿੰਦਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਤਿੰਦਰਪਾਲ ਸਿੰਘ ਹੈ ਜੀ। ਮੈਂ ਇਸ ਸਾਲ BA LLB ਪਾਸ ਕੀਤੀ ਹੈ ਤੇ ਮੈਂ ਪੇਸ਼ੇ ਵਜੋਂ ਐਡਵੋਕੇਟ ਹਾਂ ਜੀ। ਇਸ ਦੇ ਨਾਲ ਹੀ ਮੈਂ ਖੇਤੀ ਦਾ ਸਾਰਾ ਕੰਮ ਆਪ ਕਰਦਾ ਹਾਂ ਜੀ। ਜਿਹੜੇ ਨੌਜਵਾਨ ਕਹਿੰਦੇ ਆ ਪੰਜਾਬ 'ਚ ਕੰਮ ਨਹੀਂ, ਪੰਜਾਬ 'ਚ ਕੰਮ ਕਾਫੀ ਹੈ ਜੀ। ਆਪਣਾ ਕਿੱਤਾ ਚਾਹੀਦਾ ਹੈ, ਆਪਣੇ ਹੱਥ 'ਚ ਸਕਿੱਲ ਚਾਹੀਦੀ ਹੈ ਬੰਦੇ ਦੇ, ਉਹ ਕੁਝ ਵੀ ਕੰਮ ਉਹਦੇ ਕਰ ਸਕਦਾ ਜੀ ਆਪਣਾ। ਮੈਂ ਖੇਤੀ ਕਰਦਾ, ਨਾਲ ਦੀ ਨਾਲ ਐਡਵੋਕੇਸੀ ਕਰਦਾ, ਦੋਨੇ ਪਾਸੇ ਆਪਣਾ ਕੰਮ ਕਰਦਾ ਜੀ।
ਫੇਰ ਕਿਹੜੀ ਕੋਰਟ ਦੇ ਵਿੱਚ ਕੰਮ ਕਰਦੇ ਆਪਾਂ, ਹਤਿੰਦਰ ਸਿੰਘ?
ਮੈਂ ਫਤਿਹਗੜ੍ਹ ਸਾਹਿਬ ਕੋਰਟ 'ਚ ਕੰਮ ਕਰਦਾ ਜੀ।
ਫਤਿਹਗੜ੍ਹ ਸਾਹਿਬ।
ਹਾਂਜੀ sir.
Very good, very good. ਫੇਰ ਹੁਣ ਤਾਂ ਕਣਕ ਦਾ ਪੂਰਾ ਸੀਜ਼ਨ ਲਗਾਤਾ ਇਹ?
ਹਾਂਜੀ, ਹੁਣ ਕਣਕ ਦਾ ਸੀਜ਼ਨ ਹੋ ਗਿਆ ਸਾਡਾ ਪੂਰਾ, ਹੁਣ ਤੂੜੀ ਦਾ ਚੱਲਦਾ ਜੀ।
ਤੂੜੀ ਦਾ ਸੀਜ਼ਨ ਚੱਲਦਾ ਹੈ। ਅੱਛਾ, ਠੀਕ ਹੈ। ਹੋਰ ਘਰ ਤੇ ਵੀ ਤੈਨੂੰ ਬਹੁਤ ਸਪੋਰਟ ਹੈ ਇਸ ਕੰਮ ਵਾਸਤੇ?
ਹਾਂਜੀ, ਹਾਂਜੀ, ਘਰ ਵੱਲੋਂ ਮੈਨੂੰ ਪੂਰੀ ਸਪੋਰਟ ਹੈ ਜੀ।
Okay, okay. ਸੋ ਦੋਸਤੋ, ਅਸੀਂ ਤੁਹਾਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਜਿਹੜੇ ਨੌਜਵਾਨ ਅੱਜ ਕੱਲ੍ਹ ਵਿਹਲੇ ਘੁੰਮਦੇ ਆ, ਕੋਈ ਕੰਮ ਨਹੀਂ ਕਰਦੇ, ਤੁਸੀਂ ਇੱਦਾਂ ਦਾ ਟਰੈਕਟਰ ਲੈ ਕੇ 8-10 ਲੱਖ ਦੇ ਵਿੱਚ ਇਹ ਸਮਾਨ ਬਣ ਜਾਂਦਾ ਹੈ, ਤੁਸੀਂ ਆਪਣਾ ਇਹ ਕਾਰੋਬਾਰ ਚਲਾ ਸਕਦੇ ਹੋ। ਤੁਹਾਡੇ ਸਾਰਿਆਂ ਵਾਸਤੇ ਇਹ ਐਡਵੋਕੇਟ ਇੱਕ ਚਾਨਣ ਮਨਾਰਾ ਹੈ। ਅਰੇ ਇੱਕ ਤੁਹਾਡੇ ਸਾਹਮਣੇ ਆਪ ਕੰਮ ਕਰਕੇ, ਹੱਥੀਂ ਕਿਰਤ ਕਰਕੇ ਆਪਾਂ ਸਾਰਿਆਂ ਨੂੰ ਇਹ ਦੱਸ ਰਿਹਾ ਕਿ ਸਾਨੂੰ ਆਪਣਾ ਖੇਤੀਬਾੜੀ ਜੱਦੀ ਪੁਸ਼ਤੀ ਕੰਮ ਕਰਨਾ ਚਾਹੀਦਾ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ। Thank you. ਸਾਡੇ ਚੈਨਲ ਨੂੰ ਤੁਸੀਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। Thank you, ਸਤਿ ਸ਼੍ਰੀ ਅਕਾਲ। ਸੋ ਦੋਸਤੋ, ਆਪਾਂ ਨੇ ਹੁਣ ਸੁਣਿਆ ਕਿ ਐਡਵੋਕੇਟ ਸਾਹਿਬ ਨੇ ਆਪਾਂ ਨੂੰ ਦੱਸਿਆ ਕਿ ਖੇਤੀਬਾੜੀ ਦੇ ਨਾਲ ਨਾਲ ਸਾਨੂੰ ਸਕਿੱਲ ਦੀ ਵੀ ਲੋੜ ਹੈ। ਸੋ ਦੋਸਤੋ, ਜੇ ਆਪਾਂ ਕਹੀਏ ਕਿ ਮੈਟ੍ਰਿਕ ਕਰਕੇ ਅਸੀਂ ਪਲੱਸ 2 ਕਰਕੇ ਅਸੀਂ ਨਾਲ ਨਾਲ ਇਹ ਵੀ ਖੇਤੀਬਾੜੀ ਕਰੀ ਜਾਈਏ, ਦੋਸਤੋ, ਖੇਤੀਬਾੜੀ ਕਰਨ ਵਾਸਤੇ ਵੀ ਸਾਨੂੰ ਹਾਇਰ ਐਜੂਕੇਸ਼ਨ ਦੀ ਲੋੜ ਹੈ। ਹੈਂ, ਚਾਹੇ ਤੁਸੀਂ ਕੋਈ ਸਕਿੱਲ ਵਾਲੀ ਡਿਗਰੀ ਕਰੋ, ਚਾਹੇ BSc agriculture ਕਰੋ, ਖੇਤੀਬਾੜੀ ਨਾਲ ਸੰਬੰਧਿਤ ਸਟੱਡੀ ਕਰੋ, ਤਾਂ ਸਾਨੂੰ ਹਾਇਰ ਐਜੂਕੇਸ਼ਨ ਦੀ ਲੋੜ ਹੈ ਅਗਰ ਅਸੀਂ ਅੱਗੇ ਵਧਣਾ ਹੈ। ਇਹ ਸਾਡੇ ਵਾਸਤੇ ਜਿਹੜੇ ਨੌਜਵਾਨ ਅਗਾਂਹ ਵਧੂ ਨੌਜਵਾਨ ਨੇ, ਜਿਨ੍ਹਾਂ ਦੀ ਇਹ ਸੋਚ ਹੈ ਕਿ ਅਸੀਂ ਆਪਣਾ ਖੇਤੀਬਾੜੀ ਵੀ ਨਹੀਂ ਛੱਡਣੀ ਤੇ ਨਾਲ ਨਾਲ ਅਸੀਂ ਐਡਵੋਕੇਟ ਦਾ ਕੰਮ ਵੀ ਕਰਨਾ ਹੈ, ਨਾਲ ਵਕਾਲਤ ਵੀ ਕਰਨੀ ਹੈ। ਸੋ ਇਹਨਾਂ ਸ਼ਬਦਾਂ ਨਾਲ ਧੰਨਵਾਦ, thank you.